ਤੇਰੀ ਭੈਣ ਨੂੰ ਇਹਦਾ ਮਰ ਗਈ ਓਏ। ਓਏ ਆ ਵੀ ਪੰਮੇ, ਕਿਵੇਂ ਲੱਗੀ ਸੁੱਖੇ ਵਾਲੀ ਟਿੱਕੀ?
ਵਧੀਆ ਸੀ, ਮੈਨੂੰ ਕਿਹੜਾ ਕੁਛ ਹੋਇਆ ਸੀ?
ਤੈਨੂੰ ਕਾਹਨੂੰ ਹੋਇਆ ਗੁੱਸਾ?
ਤੁਸੀਂ ਤਾਂ ਉਹੀ ਮਜ਼ਾਕ ਉਡਾਈ ਗਏ ਮੇਰਾ।
ਉਦੋਂ ਤਾਂ ਸਾਰੀ ਕੋਈ ਬੁੜੀ ਨਹੀਂ ਛੱਡੀ, ਕੋਈ ਕੁੜੀ ਨਹੀਂ ਛੱਡੀ, ਕੋਈ ਜਨਾਨੀ ਨਹੀਂ ਛੱਡੀ, ਸਾਰਿਆਂ ਨੂੰ ਤਾਂ ਕਹੀ ਗਿਆ happy Lohri, happy Lohri, happy Lohri.
ਲੈ, ਪਰ ਮੈਨੂੰ ਕਿਹੜਾ ਕੁਛ ਹੋਇਆ ਸੀਗਾ?
ਆਹੋ, ਤੈਨੂੰ ਕਾਹਨੂੰ ਕੁਛ ਹੋਇਆ? ਉਹਦਾ ਮੈਨੂੰ ਇਹ ਪਤਾ ਤੈਨੂੰ ਕਿਵੇਂ ਸਾਂਭਿਆ ਉਦਣ।
ਮੈਨੂੰ ਕੁਛ ਨਹੀਂ ਹੁੰਦਾ ਬਾਬੇ, ਉਹਦਾ ਤੁਸੀਂ ਉਹੀ ਕਰੀ ਗਏ।
ਅੱਛਾ।
ਹਾਂ।
ਉਹ ਤੇਰੀ ਭੈਣ ਓਏ, ਓਏ ਕੀ ਹੋ ਗਿਆ? ਓ ਪੰਮੇ, ਕੀ ਹੋ ਗਿਆ? ਓ ਪੰਮੇ, ਓਏ ਪੰਮੇ, ਕੀ ਹੋ ਗਿਆ? ਓਏ ਓਏ, ਕੀ ਹੋ ਗਿਆ?
ਉਹ ਖਾ ਗਿਆ ਓਏ, ਉਹ ਖਾ ਗਿਆ ਓਏ, ਉਹ ਖਾ ਗਿਆ ਓਏ। ਤੇਰੀ ਭੈਣ ਨੂੰ ਆ ਕੀ ਆ ਓਏ? ਉਹ ਦੇਖੀ ਮੜਾ ਵੱਢ ਲਈ ਦੰਦੀ ਓਏ। ਹਾਏ ਓਏ, ਆ ਦੇਖੀ ਬਾਈ ਓਏ, ਓਏ ਆ ਦੇਖੀ ਓਏ, ਉਹ ਤੇਰੀ ਭੈਣ ਦੰਦੀ ਵੱਢ ਲਈ ਓਏ।
ਮੈਂ ਛੱਡ ਦੇ, ਛੱਡ ਦੇ, ਮੈਂ ਫੜ ਲਿਆ, ਮੈਂ ਫੜ ਲਿਆ, ਫੜ ਲਿਆ ਬਸ।
ਹਾਏ ਓਏ, ਸਾਲਾ ਦੰਦੀ ਵੱਢ ਲਈ, ਕੱਢ ਲਾ ਸਿੱਧੀ ਓਏ।
ਮੈਂ ਇੱਕ ਮਿੰਟ ਖੜ ਜਾ ਬਸ, ਕਰਤਾ ਤੇਰਾ ਇਲਾਜ, ਇੱਕ ਮਿੰਟ ਖੜ ਜਾ ਬਸ ਤੂੰ। ਬੱਚੀ ਬੱਚੀ, ਉਰੇ ਆ, ਉਹ ਭੱਜ ਕੇ ਉਰੇ ਆ ਬਸ। ਜਲਦੀ ਆ। ਆ ਦੇਖੀ ਵਿੱਚ ਕੀ ਵੜ ਗਿਆ ਓਏ ਪੰਮੇ ਦੀ ਲੋਰ ਚ।
ਅਰੇ ਬਾਬਾ
ਮੈਂ ਫੜ ਕੇ ਯਾਰ, ਇੱਧਰ ਦੀ ਹੋ ਕੇ ਦੇਖੀ ਆ।
ਤੇਰੀ ਭੈਣ ਨੂੰ, ਇਹ ਤਾਂ ਮਿਸ ਪੂਜਾ, ਮੈਂ ਮਿਸ ਪੂਜਾ ਬੜੀ ਬੈਠੀ ਓਏ।
ਉਰੇ ਇਹ ਮੇਰੇ ਸਾਲਿਆਂ ਦੀ ਧਾਰਾਂ ਕਢਾਉਣ ਆਈ ਆ। ਤੇਰੀ ਭੈਣ ਦੰਦੀ ਵੱਢ ਲਈ ਓਏ। ਉਹ ਕਰ ਦੋ ਯਾਰ ਛੇਤੀ ਯਾਰ।
ਇੱਕ ਮਿੰਟ ਪੰਮੇ, ਇੱਕ ਮਿੰਟ, ਹੁਣੇ ਕੱਢਦਾ ਮੈਂ, ਹੁਣੇ ਕੱਢਦਾ, ਬਸ 2 ਮਿੰਟ। ਬੱਚੀ ਆ ਉੱਤੇ ਚੱਕ ਓਏ। ਭੈਣ ਦੀ ਟਾਂਟਾ ਮਰਾ ਗਈ ਖੜੀ ਹੋ ਕੇ। ਕਿੱਥੇ ਵੜੀ ਆ ਸਾਲੀ?
ਉਹ ਟਾਂਟਾ ਫੇਰ ਮਰਾ ਲਈ ਸਾਲਿਆ, ਪਹਿਲਾਂ ਕੱਢਦਾ ਤੇ ਦੰਦੀ ਵੱਢ ਲਈ ਮੇਰੇ ਤਾਂ ਉਹਨੇ।
ਤੇਰੀ ਭੈਣ ਨੂੰ ਇਹਦਾ ਮਰ ਗਈ ਓਏ।
ਭੈਣ ਦੇ ਯਾਰ ਦੀ ਕੁੱਤੀ ਦੀ ਓਏ।
ਦੇਖਾ ਪੰਮੇ, ਕੋਈ ਹੋਰ ਤਾਂ ਨਹੀਂ ਓਏ?
ਓਏ ਐ ਨਾ ਮਾਰ ਯਾਰ, ਦਰਦ ਹੁੰਦਾ ਯਾਰ।
ਉਹ ਸੌਰੀ ਪੰਮੇ, ਸੌਰੀ ਯਾਰ, ਸੌਰੀ।
ਮੈਂ ਬਚ ਗਿਆ ਉਹ ਤੂੰ ਅੱਜ ਓਏ ਨਾ ਸ਼ੁਕਰ ਚੂਹੀ ਗੁਫਾ ਚ ਨਾ ਲੰਘੀ।
ਆ ਲੈ ਤੈਨੂੰ ਗੁਫਾ ਦੇ ਹੋ ਰਹੀ ਆ, ਮੇਰੇ ਦੰਦੀ ਵੱਢ ਗਈ, ਮੇਰੇ ਤਾਂ ਇਲਾਜ ਟਾਂਕੇ ਲੱਗਣਗੇ, ਡਾਕਟਰ ਨੂੰ ਬੁਲਾ ਲੈ ਛੇਤੀ। ਕੋਈ ਦਰਦ ਹੋਣ ਲੱਗ ਗਿਆ ਮਾੜਾ, ਹੱਥ ਜਾ ਫੇਰੀ ਓਏ, ਹੱਥ ਜਾ ਫੇਰੀ ਮਾੜਾ ਜਿਹਾ।
ਫੇਰ ਦੇਣਾ ਬਾਈ, ਫੇਰ ਦੇਣਾ, ਫੇਰ ਦੇਣਾ, ਖੜ ਜਾ 2 ਮਿੰਟ।
ਬਾਬੇ ਆਰਾਮ ਆਉਂਦਾ ਓਏ, ਫੇਰੀ ਜਾ, ਫੇਰੀ ਜਾ। ਉਹ ਦਰਦ ਹੁੰਦਾ ਓਏ, ਓਏ ਨਾ ਕਰ ਓਏ। ਉਹ ਮੇਰਾ ਸਾਲਾ ਚੱਬੜ ਮੂੰਹ ਆ, ਬੁਲਾ ਲੈ ਡਾਕਟਰ ਨੂੰ।
ਪੰਮੇ, ਮੈਂ ਬੁਲਾ ਕੇ ਲਿਆਉਣਾ ਉਹ ਡਾਕਟਰ ਨੂੰ।
ਉਹ ਨਹੀਂ ਓਏ, ਤੂੰ ਤਾਂ ਹੱਥ ਫੇਰੀ ਚੱਲ, ਆਰਾਮ ਜਿਹਾ ਆਉਂਦਾ।
ये क्या बात करता है यार?